ਤਿੰਨ ਦਿਨ ਹੋ ਗਿਆ ਸਾਨੂੰ ਰੋਜ਼ ਲੱਭਦਿਆਂ ਨਹੀਂ ਲੱਭੀ ਤੇ ਇਹ ਅੱਜ ਹੀ ਇਠਾ ਜਾ ਕੇ ਬੰਦੇ ਬੇੜੀ ਚ ਜਾਣ ਰਿਹਾ ਸੀ ਉਹਨੇ ਵੇਖੀ ਲਾਸ਼ ਤਾਂ ਜਿ ਰੁੜ ਗਈ ਹੁੰਦੀ ਵੇਖੋ ਤੁਹਾਡੀ ਤੇ ਨਹੀਂ ਅਸੀਂ ਵੇਖੀ ਸਾਡੀ ਲਾਸ਼ ਨਿਕਲੀ ਠੀਕ ਹੈ ਜੀ ਇਹ ਮਿਹਰਬਾਨੀ ਹੈ ਕ੍ਰੈਸ਼ਰਾਂ ਵਾਲਿਆਂ ਦੀ ਸਾਰੀ ਅੱਛਾ ਜੀ ਇਹਨੇ ਟੋਏ ਮਾਰੇ ਸਾ ਮੇਰਾ ਪੁੱਤ ਸੁਰ ਗਿਆ ਜੇ ਉਹਨਾਂ ਟੋਏ ਆਜੇ ਤੇ ਮੇਰਾ ਪੁੱਤ ਇਸ ਦੁਨੀਆ ਤੇ ਨਹੀਂ ਰਿਹਾ ਇਹ ਮਿਹਰਬਾਨੀ ਕਰਕੇ ਮੈਨੂੰ ਤੇ ਰੁਕੀ ਲਾਈ ਜਾਏ ਇੱਥੇ ਖੱਡ ਵੀ ਨਹੀਂ ਸਾਡੇ ਪਿੰਡ ਠੀਕ ਹੈ ਸਾਡੇ ਕ੍ਰੈਸ਼ਰ ਸਾਡੇ ਤੇ 24 ਘੰਟੇ ਪ੍ਰੈਸ਼ਰ ਪਾਈ ਰੱਖਦੇ ਨੇ ਅਸੀਂ ਉਹ ਕਰ ਦਿਆਂਗੇ ਜੇ ਕਰ ਦਿਆਂਗੇ ਅਸੀਂ ਆਖਿਆ ਕੋਈ ਗੱਲ ਪਰ ਹੁਣ ਇਹਨਾਂ ਨੂੰ ਪਟਾ ਕੇ ਦੱਸਾਂ ਮੈਂ ਕਿੱਦਾਂ ਪੁੱਟਦੇ ਹੋ ਤੁਸੀਂ ਸਾਡਾ ਜੀ ਪਿੰਡ ਦਾ ਲਿਆ ਇਹ ਰਾਤ ਚੋਰੀ ਪੁੱਟਦੇ ਨੇ ਸਾਨੂੰ ਕਿ ਪਤਾ ਲੱਗਿਆ ਕਿ ਕਿੱਥੇ ਪੁੱਟ ਕੇ ਲੈ ਗਏ ਨੇ ਕਿਥੋਂ ਨਹੀਂ ਅਸੀਂ ਸਾਡਾ ਲਾਂਗਾ ਵੀ ਖਰਾਬ ਕਰਤਾ ਹੈ ਨਾ ਇਹਦੇ ਅਸੀਂ ਬੀਤ ਨਹੀਂ ਆ ਇਹੋ ਹੀ ਸਾਰੇ ਪੇੜ ਨੇ ਅਪੀਲ ਮੈਂ ਕਰਨਾ ਉਹ ਸਾਰੇ ਇੱਕ ਮੁੱਠ ਹੋ ਗਏ ਅਸੀਂ ਕਰੈਸ਼ ਨਾ ਚੱਲਣ ਦੀ ਇਹਨਾਂ ਦੇ ਜੀ ਜੀ ਤਗੜੇ ਹੋ ਗਏ ਇਹ ਕੁਝ ਨਹੀਂ ਅੱਜ ਇਹਨਾਂ ਨੂੰ ਨੁਕਸਾਨ ਹੋਇਆ ਕੱਲ ਹੋਰ ਵੀ ਕਿਹਦਾ ਹੋ ਸਕਦਾ ਜੀ ਜੀ ਕੀ ਬੰਬ ਬਾਹਰੋਂ ਆ ਸਕਦਾ ਕੋਈ ਰੁੜ ਕੇ ਆ ਜਾਂਦਾ ਕੋਈ ਡੁੱਬ ਕੇ ਜਾਂ ਤੇ ਫਿਰ ਤੁਸੀਂ ਬੰਨ ਨੂੰ ਵੀ ਖਤਰਾ ਹੋਏਗਾ ਇਹ ਪੁੱਟੀ ਜਾਣਗੇ ਤੇ ਜੀ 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 ਇਦਾਂ ਇਹ ਸਾਰੀ ਸਾਡੀ ਪੰਚਾਇਤ ਵੀ ਮੌਜੂਦਾ ਹੜੇ ਨਾਲ ਆ ਸਾਰੇ ਇਲਾਕੇ ਨਾਲ ਰਲ ਕੇ ਨਹੀਂ ਇਹ ਕਰੇਕਸ਼ਨ ਨਹੀਂ ਚੱਲਣਾ ਇਹ ਰੋ ਇੱਕੋ ਕਾਕਾ ਗੁੱਡੀ ਗੁੱਡੀ ਇਹ ਗੁੱਡੀ ਆ ਤੇ ਜੀ ਜੱਤੀ ਜੀ ਠੀਕ ਹੈ ਜੀ ਤੇ ਬਾਕੀ ਮਾਈ ਬੁਢਾਹੀ ਆ ਠੀਕ ਹੈ ਬਾਕੀ ਪਰਿਵਾਰ ਆ ਪਪੜੇ ਘਰੀਨੇ ਉਹ ਤੁਹਾਨੂੰ ਪਤਾ ਹੀ ਹੈ ਸਾਰਾ ਕੀ ਕਹਿਣਾ ਸਾਡੀ ਇਧਰ ਬਾਤ ਹੀ ਨਹੀਂ ਗਏ ਪੁੱਛੇ ਪ੍ਰੈਸ਼ਰ ਤੋਂ ਵੀਡੀਓ ਪਾਤੀ ਸਾਰੇ ਬਾਦੇ ਪੁਲਿਸ ਥਾਣੇ ਵੀ ਤਰਖਾਸ ਦੇ ਦਿੱਤੀ ਉਹ ਵੀ ਨਹੀਂ ਮੁੜ ਕੇ ਜਵਾਬ ਦਿੱਤਾ ਕੋਈ ਨਾ ਲੈਣੀ ਨਾ ਦੇਣੀ ਅਸੀਂ ਆਪਣੇ ਮੌਜੂਦ ਨਹੀਂ ਸਾਰੀ ਸੰਗਤ ਨਾਲ ਹੀ ਲੱਭਦੇ ਰਹੇ ਆ ਤੇ ਸੰਗਦੇ ਸੰਜੋਗ ਨਾਲ ਲੱਭ ਗਿਆ ਤੇ ਅੱਜ ਤਿੰਨ ਦਿਨ ਤੀਜੇ ਦਿਨ ਲੱਭ ਗਿਆ ਇਹੋ ਹੀ ਅਸੀਂ ਤਪੀਲ ਕਰਨੇ ਵੀ ਮੈਨਿੰਗ ਨਹੀਂ ਹੋਣੀ ਚਾਹੀਦੀ ਤੇ ਲੋਕਾਂ ਦਾ ਨੁਕਸਾਨ ਨਾ ਕਾ ਹੋਏ ਚਲੋ ਸਾਡਾ ਤਾਂ ਹੋ ਗਿਆ ਅਸੀਂ ਚੱਲਦੇ ਆ ਦੇਖੋ ਜੀ ਜਿਸ ਤਰ੍ਹਾਂ ਗੁਰਬਾਣੀ ਦੀ ਤੋਕਾ ਸੀ ਮੰਡਲ ਲਾਏ ਮਰਨ ਲਾਏ ਇੱਕ ਬੰਦਾ ਜਨਮ ਤੋਂ ਪਹਿਲੇ ਆਪਣੀ ਮੌਤ ਲਸਾਂਦਾ ਪੂਰੀ ਦਾਰ ਲਈ ਦੁਨੀਆਂ ਤੇ ਆਂਦਾ ਪਰ ਜੋ ਇਹ ਘਾਟਾ ਅੱਜ ਹੋਇਆ ਜੋ ਇਸ ਪਰਿਵਾਰ ਪੀੜਤ ਪਰਿਵਾਰ ਦੇ ਦੁੱਖ ਸੰਸਾਜਨ ਵਾਸਤੇ ਸਾਰੇ ਨਗਰ ਨਿਵਾਸੀ ਜੋ ਹੈ ਆਪਣੇ ਲਾਬੇ ਲਾਕੇ ਸਾਥ ਸੰਬੰਧੀ ਆਏ ਨੇ ਇਹ ਦੁੱਖ ਤਾਂ ਬੰਦਰ ਜੋਕ ਵੀ ਨਹੀਂ ਹੈ ਕਿ ਬਹੁਤ ਜ਼ਿਆਦੀ ਮਨਭਾਗੀ ਘਟਨਾ ਹੋਈ ਆ ਤੇ ਇਹਨਾਂ ਪਰਿਵਾਰ ਦਾ ਕਹਿਣਾ ਹੈ ਵੀ 15-16 ਸਾਲ ਤੋਂ ਹੀ ਲਗਾਤਾਰ ਉਧਰ ਜਾ ਰਹੇ ਸੀਗੇ ਆਪਣੀ ਪੈੜੀ ਦੇ ਵਿੱਚ ਡੇਲੀ ਜਾਂਦੇ ਸੀਗੇ ਔਰ ਇਸ ਚੋਰੀ ਰਾਤ ਨੂੰ ਜਿਹੜੀ ਮਾਈਨਿੰਗ ਕੀਤੀ ਜਾਂਦੀ ਹੈ ਸਰਕਾਰਾਂ ਤੇ ਬਹੁਤ ਦੁਹਾਰ ਲਾ ਰਹੀਆਂ ਵੀ ਇਹ ਮਾਈਨਿੰਗ ਤੇ ਬਹੁਤ ਸਖਤੀ ਕੀਤੀ ਐ ਰਾਤ ਕਿਤੇ ਉਹਨਾਂ ਨੇ ਕਿਤੇ ਦੇ ਟੋਇਆ ਮਾਰਿਆ 20 25 ਫੁੱਟ ਡੂੰਗਾ ਉਹਦੀ ਵਿੱਚ ਇਹ ਵੀਰ ਦੇ ਅਗਦੇ ਪੈਰ ਪੈ ਗਿਆ ਨਹੀਂ ਉੱਠ ਸਕਿਆ ਤੇ ਅੱਜ ਇਹ ਤੀਜੇ ਦਿਨ ਜੋ লাশ ਪੈਰੀ ਹੈ ਤੇ ਉਹਦੇ ਤੇ ਹੋਇਆ ਤੇ ਅਸੀਂ ਤੇ ਇਹੀ ਸਰਕਾਰ ਨੂੰ ਅਪੀਲ ਕਰਦੇ ਆਂ ਵੀ ਜੋ ਇਹ ਡਕੈਤੀ ਹੋ ਰਹੀ ਐ ਮਾਈਨਿੰਗ ਦੇ ਨਾਂ ਤੇ ਇਹ ਤੇ ਰੋਕਥੰਪ ਪਾਈ ਜਾਏ ਔਰ ਇਹ ਪਰਿਵਾਰ ਜੋ ਅੱਜ ਇਹ ਸਤਵੇਂ ਜਾ ਇਹਾਂ ਦਾ ਇਹ ਤੇ ਪਰਿਵਾਰ ਪੈ ਗਿਆ ਸਦਮੇ ਚ ਅੱਗੇ ਆਉਣ ਵਾਲੇ ਸਮੇਂ ਵਿੱਚ ਕੋਈ ਹੋਰ ਸਾਡੇ ਵੀਰ ਭਰਾ ਜੀ ਚ ਕੋਈ ਜਾਨ ਜਾ ਸਕਦੀ ਹੈ ਮੈਂ ਇਸ ਸਮੇਂ ਪਰਿਵਾਰ ਦੇ ਨਾਲ ਉਹਨੇ ਦੁੱਖ ਦੇ ਵਿੱਚ ਬੈਠੇ ਆ ਪਰ ਇਹ ਮਾਈਨਿੰਗ ਜਿਹੜੀ ਆ ਇਹ ਰੋਲਾ ਸਰਕਾਰਾਂ ਵੀ ਬੜਾ ਪਾ ਰਹੀਆਂ ਪਰ ਇਹਦੇ ਤੇ ਕੋਈ ਕੰਟਰੋਲ ਨਹੀਂ ਕਰ ਰਹੀ ਪਤਾ ਨਹੀਂ ਇੰਨੀ ਅਫਸਰਚਾਈ ਸਭ ਕੁਝ ਜਿੰਨਾ ਦੇ ਕੋਲ ਆ ਪਰ ਕਿਉਂ ਇਹਦੇ ਉੱਤੇ ਇੰਨਾ ਕੋਈ ਰੇਲ ਨਹੀਂ ਪਾਈ ਜਾਦੀ ਵੀ ਜੇ ਇੱਥੇ ਕਹਿੰਦੇ ਖਾੜ ਵੀ ਮਨਜ਼ੂਰ ਸਗੀ ਰਿਕਾਰਡ ਵਿੱਚ ਜੂੜਨੀ ਫਿਰ ਮਾਇਨੀ ਕਿਉਂ ਕਰਨ ਦਿੱਤੀ ਕੋਈ ਇਹਨਾਂ ਨੂੰ ਪੁੱਛਣ ਆਇਆ ਨਹੀਂ ਤੇ ਹੁਣ ਇਸ ਪਰਿਵਾਰ ਦਾ ਘਟਾ ਅਕਾਊਂਟ ਠੁੜਾ ਚ ਜੀ ਜੀ ਮੈਂ ਤੇ ਸਰਕਾਰ ਦੇ ਕੋਲ ਲੜ ਕਰਨ ਬਿਨਾ ਖਲਾਫ ਕਰਵਾਈ ਕੀਤੀ ਜਾਏ ਵੀ ਜਿਨ੍ਹਾਂ ਨੇ ਨਿਯਾਜਮਾਨੀ ਕੀਤੀ ਹੈ ਇਹਨਾਂ ਨੂੰ 15-16 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ ਵੀ ਆਮ ਤੌਰ ਦੇ ਉੱਤੇ ਪਾਰ ਦਰਿਆ ਕਰਦੇ ਆ ਪਰ ਜੀ ਉਹਨਾਂ ਨੂੰ ਇਸ ਬਾਰੇ ਨਹੀਂ ਗਿਆ ਵੀ ਕਿਤੇ ਰਾਤ ਨੂੰ ਉਹਨੇ ਦੇ ਵਿੱਚ ਪੁੱਟਿਆ ਗਿਆ ਤਾਂ ਵੀ ਬਹੁਤ ਜ਼ਿਆਦਾ ਪੈ ਗਿਆ ਉਧ ਵਿੱਚ ਪੈਰ ਕਰਕੇ ਤੁਸੀਂ ਮੌਜੂਦ ਵੀ ਮੌਜੂਦ ਹੋਇਆ ਮੈਂ ਤੇ ਸਮਝਦਾ ਬੜੀ ਮਾੜੀ ਗੱਲ ਹੋਇਆ ਜਨਤਕਨ ਵਾਸਤੇ ਇੰਨੇ ਦੁੱਖ ਦੀ ਘੜੀ ਵਿੱਚ ਤੋਂ ਨਾਲ ਕਿਥੇ ਖੋਣਾ ਬੰਦਾ ਸੀ ਚਲੋ ਜਦੋਂ ਕੋਈ ਡੁੱਬ ਗਿਆ ਮੌਤ ਹੋ ਗਈ ਉਹਨੂੰ ਵਾਪਸ ਕੋਈ ਨਹੀਂ ਲਿਆ ਸਕਦਾ ਪਰ ਘੜ ਤੋਂ ਘੜ ਪਰਿਵਾਰ ਦੇ ਨਾਲ ਦੋਫੇ ਜਾਣ ਕੇ ਖੜਨਾ ਦੋਨਾਂ ਦਾ ਫਰਜ਼ ਬੰਦਾ ਹੈ ਵੀ ਇਹ ਤੇ ਫਿਰ ਪ੍ਰਸ਼ਾਸਨ ਦੀ ਨਲਾਇਕੀ ਆ ਸਾਡੇ ਹਲਕੇ ਦੇ ਜਿਹੜੇ ਮੋਹਤਾਰ ਉਹਨਾਂ ਨੂੰ ਵੀ ਆਉਣਾ ਚਾਹੀਦਾ ਇੱਥੇ ਪਹਿਲਾਂ ਕੋਈ ਪਹੁੰਚਿਆ ਹੀ ਨਹੀਂ ਅਜੇ ਤੱਕ ਇੱਥੇ ਆਇਆ ਹੀ ਨਹੀਂ